ਪਰਮ ਸਤਿਕਾਰਯੋਗ ਗੁਰੂ ਪਿਆਰੇ ਖਾਲਸਾ ਜੀ, ਦੇਸ਼ ਦੁਨੀਆ ਅੰਦਰ ਵਸਦੇ ਹਾਕੀ ਖੇਡ ਦੇ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਅਸੀਂ ਪੰਜਵਾਂ ਕੇਸਾਧਾਰੀ gold cup hockey tournament senior Balvir Singh hockey stadium, Sahibzada Ajit Singh Nagar, Mohali ਵਿੱਚ ਕਰਵਾ ਰਹੇ ਹਾਂ ਔਰ ਅੱਜ ਤੀਸਰਾ ਦਿਨ ਹੈ ਔਰ 15 ਨਵੰਬਰ ਨੂੰ ਇਸ ਟੂਰਨਾਮੈਂਟ ਦਾ ਫਾਈਨਲ ਹੋਣਾ ਹੈ। ਸੋ ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਇੰਟਰਨੈਸ਼ਨਲ ਹਾਕੀ ਸਟੇਡੀਅਮ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਇਸ ਟੂਰਨਾਮੈਂਟ ਨੂੰ ਦੇਖਣ ਵਾਸਤੇ ਤੁਸੀਂ ਜ਼ਰੂਰ ਪਹੁੰਚੋ। ਔਰ ਇਹ ਜੋ ਕੇਸਾਧਾਰੀ ਟੂਰਨਾਮੈਂਟ ਹੈ, ਇਹ ਵਿਸ਼ਵ ਦੇ ਵਿੱਚ ਆਪਣੇ ਆਪ ਵਿੱਚ ਇੱਕ ਵਿਲੱਖਣਤਾ ਵਾਲਾ ਹੈ, ਕਿਉਂਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੋ ਕੇ ਅਸੀਂ ਇਸ ਵਾਰ ਇਹ ਟੂਰਨਾਮੈਂਟ ਕਰਾ ਰਹੇ ਹਾਂ। ਔਰ ਦੁਨੀਆ ਭਰ ਦੇ ਵਿੱਚ ਸਾਡੀ ਖਾਹਿਸ਼ ਹੈ ਕਿ ਜੋ ਜੂੜਿਆਂ ਵਾਲੇ ਸਰਦਾਰ ਨੇ, ਉਹ ਵਿਸ਼ਵ ਦੇ ਵਿੱਚ ਹਾਕੀ ਦੀ ਖੇਡ ਦੇ ਵਿੱਚ ਨਜ਼ਰ ਆਉਣੇ ਚਾਹੀਦੇ ਨੇ। ਸੋ ਪਹਿਲਾਂ ਵੀ ਤੁਸੀਂ ਦੇਖਿਆ, ਸਾਰੇ ਜਿੰਨੇ ਵੀ ਖਿਡਾਰੀ ਨੇ ਜਿਹੜੇ ਕੇਸਾਧਾਰੀ ਸਨ, ਜੂੜਿਆਂ ਵਾਲੇ ਸਰਦਾਰ ਸਨ, ਉਹਨਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ, ਇੱਥੇ ਲਗਾਈਆਂ ਵੀ ਗਈਆਂ ਨੇ ਕਿ ਉਹਨਾਂ ਨੇ ਵਿਸ਼ਵ ਦੇ ਵਿੱਚ ਬੜਾ ਵੱਡਾ ਮਾਅਰਕਾ ਮਾਰਿਆ। ਤੇ ਹੁਣ ਵੀ ਚਾਹੁੰਦੇ ਆ ਕਿ ਅੰਡਰ 90 ਜਿਹੜੀ ਸਾਡੀ ਇਹ ਜਿਹੜੀਆਂ ਟੀਮਾਂ ਆਈਆਂ ਨੇ, ਇਹਨਾਂ ਟੀਮਾਂ ਦੇ ਵਿੱਚੋਂ ਜਿਹੜਾ ਜੇਤੂ ਹੋਵੇਗਾ ਉਹਨੂੰ 1 ਲੱਖ ਰੁਪਈਆ, ਜਿਹੜੀ ਦੂਸਰੇ ਨੰਬਰ ਤੇ ਟੀਮ ਆਵੇਗੀ ਉਹਨੂੰ 51,000 ਰੁਪਈਆ, ਤੀਸਰੇ ਨੰਬਰ ਵਾਲੀ ਟੀਮ ਨੂੰ 31,000 ਰੁਪਈਆ ਇਨਾਮ ਦੇ ਕੇ ਅਸੀਂ ਸਨਮਾਨਿਤ ਕਰਾਂਗੇ। ਸਰਦਾਰ ਜਸਬੀਰ ਸਿੰਘ, ਜਿਹੜੇ ਕਿ ਇੰਟਰਨੈਸ਼ਨਲ ਸਿੱਖ ਸਪੋਰਟਸ ਕੌਂਸਲ ਦੇ ਸਾਡੇ ਪ੍ਰਧਾਨ ਨੇ, ਔਰ ਸਾਡੇ ਸਮੁੱਚੇ ਅਹੁਦੇਦਾਰ ਜਿਹੜੇ ਆ, ਉਹ ਪੱਬਾਂ ਭਾਰ ਹੋ ਕੇ ਹਰ ਸਾਲ ਹੀ ਕੋਸ਼ਿਸ਼ ਕਰਦੇ ਆ, ਪਰ ਇਸ ਸਾਲ ਅਸੀਂ ਤੁਹਾਨੂੰ ਇੱਕ ਵਾਰ ਫਿਰ ਨਿਮਰਤਾ ਸਹਿਤ ਬੇਨਤੀ ਕਰਦੇ ਆ, ਜਿਵੇਂ ਤੁਸੀਂ ਕ੍ਰਿਕਟ ਦਾ ਮੈਚ ਦੇਖਣ ਆਉਂਦੇ ਹੋ, ਉਵੇਂ ਇਸ ਹਾਕੀ ਦੇ ਮੈਚ ਨੂੰ ਵੀ ਵੇਖਣ ਜ਼ਰੂਰ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।